ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਗੁਰੂ ਕੀ ਨਗਰੀ ਬਠਿੰਡਾ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਵਾਂਗੇ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ ਗੁਰੂ ਕੀ ਨਗਰੀ ਬਠਿੰਡਾ ਸ਼ਹਿਰ ਦੇ ਵਿੱਚ। ਸੋ ਇਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ, ਜਿੰਨਾ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਕਰਨਾ ਤਾਂ ਵੈਸੇ ਤੁਸੀਂ ਹੈ ਨਹੀਂ। ਤੇ ਚਲੋ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਖੁੱਲ੍ਹੀ ਲੋਬੀ ਹੈ, ਡਰਾਇੰਗ ਰੂਮ ਆ, ਦੋ ਬਾਥਰੂਮ ਆ, ਇੱਕ ਬੈੱਡਰੂਮ ਉੱਪਰ ਬਣਿਆ ਹੋਇਆ, ਇੱਕ ਕਿਚਨ ਬਣਿਆ ਹੋਇਆ ਉੱਪਰ। ਤੇ ਰੇਟ ਹੈਗਾ ਪੰਜਾਹ ਲੱਖ। ਬਾਕੀ ਆਪਾਂ ਦੇਖਦੇ ਹਾਂ ਫਿਰ ਇਸ ਕੋਠੀ ਨੂੰ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ, ਬਹੁਤ ਹੀ ਸੋਹਣੇ ਕੰਮ ਦੇ ਨਾਲ, ਚਾਹੇ ਉਹ ਪੀ ਓ ਪੀ ਦਾ ਕੰਮ ਹੋਵੇ, ਚਾਹੇ ਵਾਲਪੇਪਰ ਦੀ ਗੱਲ ਕਰੀਏ, ਰੰਗ ਰੋਗਨ ਦੀ ਗੱਲ ਕਰੀਏ, ਔਰ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸੋਹਣੇ ਮਟੀਰੀਅਲ ਦੇ ਨਾਲ ਇਹ ਕੋਠੀ ਬਣੀ ਆ ਔਰ ਇਹ ਕੋਠੀ ਕਿਸੇ ਡੀਲਰ ਭਰਾ ਦੀ ਨਹੀਂ ਬਣੀ, ਰਿਹਾਇਸ਼ੀ ਜਿਹੜੀ ਆ ਇਹ ਕੋਠੀ ਆ। ਸੋ ਕਬਰਡ ਦਾ ਕੰਮ ਵੀ ਕੰਪਲੀਟ ਆ ਇਸ ਕੋਠੀ ਦੇ ਵਿੱਚ। ਸੋ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਇਹ ਕੋਠੀ ਬਣੀ ਆ, ਗੁਰੂ ਕੀ ਨਗਰੀ ਬਠਿੰਡਾ ਸ਼ਹਿਰ ਹੈ ਜੀ। ਸੋ ਰੇਟ ਦੀ ਗੱਲ ਕਰੀਏ ਤਾਂ ਪੰਜਾਹ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਇਸ ਵੇਲੇ ਆਪਾਂ ਗੁਰੂ ਕੀ ਨਗਰੀ ਦੇ ਵਿੱਚ ਕੋਠੀ ਦੇਖ ਰਹੇ ਹਾਂ। ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਪਿੱਛੇ ਵੀ ਕਾਫੀ ਜਿਹੜੀ ਆ ਸਪੇਸ ਜਿਹੜੀ ਆ ਛੱਡੀ ਹੋਈ ਆ ਰੋਸ਼ਨੀ ਵਾਸਤੇ, ਹਵਾ ਵਾਸਤੇ। ਗੁਰੂ ਕੀ ਨਗਰੀ ਬਠਿੰਡਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਕੋਠੀ ਜਿਹੜੀ ਆ ਦੇਖ ਰਹੇ ਹਾਂ। ਸੋ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਪੋਰਚ ਵੀ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਹੈਗਾ। ਸੋ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਤੁਸੀਂ ਦੇਖ ਰਹੇ ਹੋ। ਤੇ ਆਜੋ ਫਿਰ ਇੱਕ ਝਾਤ ਮਾਰਦੇ ਹਾਂ ਆਪਾਂ ਫਸਟ ਫਲੋਰ ਤੇ। ਸੋ ਉੱਪਰਲਾ ਪੋਰਸ਼ਨ ਵੀ ਕਾਫੀ ਜਿਹੜਾ ਖੂਬਸੂਰਤ ਆ, ਕਰੇਜੀ ਪੱਥਰ ਜਿਹੜਾ ਲੱਗਿਆ ਹੋਇਆ ਬਾਲਕੋਨੀ ਦੇ ਵਿੱਚ। ਸੋ ਉੱਪਰ ਵੀ ਜਿਹੜਾ ਇੱਕ ਬੈੱਡਰੂਮ ਆ, ਇੱਕ ਕਿਚਨ ਬਣੀ ਹੋਈ ਆ, ਇੱਕ ਵਾਸ਼ਰੂਮ ਆ। ਸੋ ਘਰਾਂ ਦੀ ਇਹ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਡਬਲ ਸਟੋਰੀ ਕੋਠੀ ਹੈ, ਰੇਟ ਪੰਜਾਹ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂ। ਗੁਰੂ ਕੀ ਨਗਰੀ ਹੈ, ਬਹੁਤ ਸੋਹਣਾ ਏਰੀਆ ਆਪਾਂ ਜਾਣਦੇ ਹਾਂ। ਸਟੀਲ ਦਾ ਜਿਹੜਾ ਗੇਟ ਲੱਗਿਆ ਹੋਇਆ, ਪੋਰਚ ਦੇ ਵਿੱਚ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ ਤੇ ਅੱਗੇ ਵੀ ਕਾਫੀ ਸਪੇਸ ਜਿਹੜੀ ਆ ਉਹ ਛੱਡੀ ਹੋਈ ਹੈ। ਇੱਕ ਤਰ੍ਹਾਂ ਦਾ ਵਿਹੜਾ ਕਾਫੀ ਹੈਗਾ, ਅੱਗੇ ਵੀ ਵੱਡਾ ਸਾਧਨ ਬੜੇ ਆਰਾਮਦਾਰੀ ਦੇ ਨਾਲ ਜਿਹੜਾ ਆਪਾਂ ਲਗਾ ਸਕਦੇ ਹਾਂ। ਟੂ ਵੀਲਰ ਵੀ ਬੜੇ ਆਰਾਮਦਾਰੀ ਦੇ ਨਾਲ ਦੋ ਤਿੰਨ ਆਪਾਂ ਜਿਹੜੇ ਆ ਉਹ ਖੜ੍ਹਾ ਸਕਦੇ ਹਾਂ। ਰਸੋਈ ਦੇ ਵਿੱਚ ਕਬਰਡ ਬਣਿਆ ਹੋਇਆ, ਬੈੱਡਰੂਮਾਂ ਦੇ ਵਿੱਚ ਜਿਹੜੇ ਆ ਉਹ ਕਬਰਡ ਜਿਹੜੇ ਆ ਬਣੇ ਹੋਏ ਆ। ਬਹੁਤ ਸੋਹਣੀ ਜਿਹੜੀ ਆ ਕੋਠੀ ਹੈ। ਸੋ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ ਜੀ। ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।